ਤਮੀ ਮੇਰੇ ਤੇ ਯਕੀਨ ਨਹੀਂ ਕਰਦੇ। ਉਹ ਤੁਹਾਨੂੰ ਛੇੜਦਾ ਸੀ। ਕੀ ਛੇੜਦਾ ਸੀ? ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਗਿਆ? ਤੁਸੀਂ ਕਹਿੰਦੇ ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਆ ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤਾਂ ਗਲਤ ਉਹਨਾਂ ਨੇ ਸਾਡੇ ਤੇ ਹੀ ਇੰਜਾਮ ਲਗਾਉਣਾ। ਫਿਰ ਕੀ ਮਾਰਿਆ ਉਹਦੇ ਸਿਰ 'ਚ? ਲੱਕੜ ਦਾ ਜੋਲ ਲੱਭਾ ਹੀਗਾ ਮਾਰ ਦਿੱਤਾ। ਉਹ ਘਰ 'ਚ ਸੀ, ਘਰ 'ਚ ਸੀਗਾ ਜਦੋਂ ਮਾਰਿਆ। ਹਾਂਜੀ। ਤੁਹਾਡਾ ਕੀ ਲੱਗਦਾ ਹੈ ਇਹੋ? ਮੇਰੇ ਚਾਚੇ ਦਾ ਬੇਟਾ। ਤੁਹਾਨੂੰ ਲੱਗਦਾ ਵੀ ਗਲਤ ਕੀਤਾ ਹੈ? ਹਾਂਜੀ। ਕੋਈ ਮੈਂ ਬਿਆਨ ਦਿੱਤੀ ਉਹ ਸੱਚੀ ਦਿੱਤੀ ਹੈ। ਨਹੀਂ ਜਿਹੜਾ ਮੁੰਡਾ ਤੁਸੀਂ ਭਰਾ ਆਪਣੇ ਨੂੰ ਮਾਰ ਦਿੱਤਾ ਲੱਗਦਾ ਵੀ ਗਲਤ ਐ ਗਲਤ ਕੀਤਾ ਕੋਈ ਅਫਸੋਸ ਹੈਗਾ ਇਹ ਗੱਲ ਤੇ ਨਹੀਂ ਹੈ ਤੁਹਾਨੂੰ ਲੱਗਦਾ ਤੁਸੀਂ ਸਹੀ ਤੁਸੀਂ ਜੋ ਕੀਤਾ ਸਹੀ ਕੀਤਾ ਹਾਂਜੀ ਸਹੀ ਕੀਤਾ ਉਹ ਤੁਹਾਨੂੰ ਛੇੜਦਾ ਸੀਗਾ ਹਾਂਜੀ ਇਹ ਮੁੰਡਾ ਤੁਹਾਡੇ ਨਾਲ ਸੀ ਇਹ ਗੱਲ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ ਇਹ ਜਿਹੜਾ ਮੁੰਡਾ ਸੀਗਾ ਇਹ ਕੀ ਇਹ ਕੀ ਲੱਗਦਾ ਤੁਹਾਡਾ ਇਹ ਮੇਰੇ ਨਾਲ ਪੜਿਆ ਹੋਇਆ ਹੈ ਇਹ ਘਰ ਸੀਗਾ ਤੁਹਾਡੇ ਤੋਂ ਹਾਂਜੀ ਤੁਸੀਂ ਦੋਨਾਂ ਰਲ ਕੇ ਮਾਰਿਆ ਨਹੀਂ ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ ਛਡਾ ਦੇ ਜਦੋਂ ਇਹਨੇ ਛਡਾਇਆ ਨਾ ਉਹ ਬਲੇ ਨੂੰ ਭਿਆਨਨ ਨੂੰ ਉਸ ਤੋਂ ਬਾਅਦ ਇਹਦੇ ਹੱਥ ਜੋ ਆਇਆ ਉਹਨੇ ਮਾਰ ਦਿੱਤਾ ਉੱਥੇ ਲੜਾਈ ਕਿਉਂ ਉਸ ਤੋਂ ਮਾਰ ਕੇ ਉਸ ਤੋਂ ਬਾਅਦ ਕੀ ਕੀਤਾ ਤੁਸੀਂ ਉਸ ਤੋਂ ਉਸ ਤੋਂ ਬਾਅਦ ਮਾਰ ਕੇ ਤੁਹਾਨੂੰ ਸੋਟਾ ਹੀ ਸੀਗਾ ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ ਨਹੀਂ ਹੈਗਾ ਇਹ ਤਾਂ ਮਿਤੀ 16/9/2024 ਨੂੰ ਐਸਐਚਓ ਦਿਨਾਨਗਰ ਇस्पेक्टर ਮਨੋਜ ਕਮਾਨੂ ਤਲਾ ਮਿਲੀ ਸੀ ਪਿੰਡ ਸਿਹੋਵਾਲ ਦੇ ਸੂਰੇ ਦੀ ਪਤਨੀ ਤੇ ਕੋਈ ੜੱਡ ਬੋਡੀ ਪਈ ਹੈ ਔਰ ਸਚੂ ਦਿਨਾਨਗਰ ਜਿਹਨੂੰ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮਿਲਾਇਆ ਮੌਕਾ ਕੀਤਾ ਚੈੱਕ ਕਰਦੇ ਜਿਹੜੀ ਹੈਗੀ ਆ ਤਰੀਬਨ 18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ ਜਿਸ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਸੀ ਸੋ ਮੁੱਢਲੀ ਪੁਲਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਮ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨੰਦਾ ਲੜਕਾ ਹੈਗਾ ਫੇੜੇ ਟੂਟੀਆਂ ਦਾ ਉਹਦੇ ਨਾਲੇ ਇਹ ਦੀ ਸਟ ਰਿਲੇਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਔਣਜਾਨ ਸੀ ਲੜਕੇ ਦਾ ਜਿਹੜਾ ਉਹਦਾ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਇਹ ਦਰ ਕੇ ਲੱਕਤ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸੂਬੇ ਤੇ ਆ ਕੇ ਸੁਰੰਦਦਾ ਸੀ ਤੇ ਉਥੇ ਇਹ ਦੀ ਜਿਹੜੀ ਛਾਣਕ ਜਿਹੜੀ ਹੈਗੀ ਹੈ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟਸ ਨੇ ਇਹ ਛਾਣਕ ਕੀਤੀ ਇਸ ਸੰਬੰਧੀ ਮਕਰਮਾ ਨੰਬਰ ਜਿਹੜਾ ਹੈ ਕਿ 134 ਡੇਟ 16 9 2024 103 233 ਤਿੰਨੋਂ ਸਬセਕਸ਼ਨ 5 ਭਾਤ ਤਿੰਨਿਆ ਸੰਗਤ ਦਾ ਇਹ ਮਕਰਮਾ ਦਰਜ ਕੀਤਾ ਗਿਆ ਸੋ ਦਗਾਇਨਾਂ ਤੋਂ ਤੀਸ਼ ਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਮੋਬੀਨਲ ਜਿਹੜਾ ਲੜਕਾ ਜਿਹੜਾ ਹੈਗਾ ਇਹਨੇ ਚਾਚੇ ਲੜਕਾ ਮਰਨ ਵਾਲਾ ਨੂੰ ਰੋਕਦਾ ਸੀ ਇਹ ਚੀਜ਼ ਦੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ ਚ ਇਨਾਂ ਨੇ ਦਾ ਮਰਡਰ ਕੀਤਾ ਸੋ ਨਦੋ ਦਾ ਕਯੂਜ਼ ਨੂੰ ਅਸੀਂ ਮੌਕੇ ਤੋਂ ਰਿਸਕ ਕਰ ਲਿਆ ਗਿਆ ਸਰ ਇਹ ਨਜਾਇਜ਼ ਬੰਦਾ ਨੇ ਕਰਦੀ ਦਾ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਜਿਹੜੀ ਇਹ ਖੁੰਦਕ ਸੀ ਸੋ ਇਹ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਜੋ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਨੰਨ ਮਾਰਦਾ ਕਰਦੇ ਇਹ ਤਕਰੀਬਨ ਇਹਨਾਂ ਦੇ 18 19 ਸਾਲ ਦੇ ਮਰ ਹੈ ਗਈ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜੇ ਹੈਗਾ ਦੋਨੇ ਅਕਿਊਜ਼ ਨੇ ਨਾਈ 18 ਨੂੰ ਚਲਦੀ ਕਿਵੇਂ ਸਰ ਜਦੋਂ ਇਹ ਵਾਰਦਾਤ ਨੂੰ ਜਾਮ ਦਿੱਤਾ ਸੀ ਲੜਕੀ ਦੇ ਘਰ ਤੇ ਦੋਵੇਂ ਲੜਕੇ ਦੇ ਘਰ ਤੇ ਜਾ ਕੇ ਜਦੋਂ ਮਰਿਆ ਉਹਦੇ ਘਰ ਤੇ ਕੋਈ ਨਹੀਂ ਹੈ ਗੱਡੀ ਉਸ ਵਕਤ ਪੋਸਟਮਾਰ ਉਸ ਟਾਈਮ ਨਾਲੇ ਘਰ ਚ ਕੋਈ ਮੈਂਬਰ ਨਹੀਂ ਸੀ ਇਹ ਲੜਕੀ ਹੀ ਇਕੱਲੀ ਸੀ ਘਰੇ ਇਹ ਪਰਦੇ ਬਗਰਾ ਨਹੀਂ ਅਈ ਜੋ ਪਤਾ ਲੱਗਿਆ ਵੀ ਇਹ ਲੜਕੀ BCA 1 ਦੀ ਯਾਨੀ ਸਟੂਡੈਂਟ ਹੈ ਪੜ ਰਹੀ ਹੈ ਤੇ ਦੋਨ ਵਰਕਰਾਂ ਦਾ ਮੌਜਮ ਆ ਵੀ ਪੜ ਰਿਹਾ ਹੈ ਕੋਰਸ ਕਲਾਸ ਮੇਟ ਵੀ ਅਈ ਪਤਾ ਲੱਗਿਆ ਸੁਣ ਚਦੇ ਆ ਕਲਾਸ ਪੜ੍ਹਦੇ ਆ ਆਪੂ ਕਰਦੇ ਕਿ ਗਿਰਫਤਾਰ ਹੋ ਗਈ ਹਾਂ ਦੋਨੇ ਰਿਸਟ ਕੰਦੇ ਸਰਮੰਦ ਤੱਕ 10 10 ਮਿੰਟ ਜਾਂ 15 ਮਿੰਟ ਦੇ ਅੰਦਰ ਉਹਨਾਂ ਨੂੰ ਪੁਲਿਸ ਨੇ ਫੇਸ ਕਰ ਆਲੀ ਬਹੁਤ ਇਹਦੇ ਵਿੱਚ ਬੋਡੀ ਮਿਸਟਰੀ ਨਾਲ ਐਸ ਐਚ ਓ ਦਿਨਨਗਰ ਤੇ ਡੀ ਐਸ ਪੀ सुरेंद्र ਜੀ ਨੇ ਇਹਨਾਂ ਨੇ ਆਪਣੀ ਨਾਮ ਮਿਸਟਰੀ ਨਾਲ ਇਹਨਾਂ ਸੁਪਰਵਾਈਜ਼ਰ ਨਾਲ ਇਹਨਾਂ ਨੇ ਦੇ ਤੇ ਉਹ ਦੋ ਕੰਡਰ ਵਿੱਚ ਵਿੱਚ ਇਹਨਾਂ ਨੂੰ ਦੋਵਾਂ ਅਰੈਸਟ ਕਰ ਲਿਆ ਸੀ। ਲਾਸ਼ ਨੂੰ ਦੁਕਾਨੇ ਉਪੋਂ ਦੇ ਰਹੇ ਤੋਂ ਉਹਦੇ ਕਿਹੜੇ ਲਾਸ਼ ਨੂੰ ਲੈ ਕੇ? ਆ ਬਿਲਕੁਲ ਜਦੋਂ ਇਹ ਮੌਕੇ ਤੋਂ ਜਾ ਕੇ ਮੋਟਰਸਾਈਕਲ ਤੇ ਪਾ ਕੇ ਇਹਨੂੰ ਨਸ਼ਬਾਉਣ ਦੀ ਖਾਤਰੀ ਲੈ ਕੇ ਜਾ ਰਹੇ ਸੀਗੇ ਸੁੱਟਣ ਨੂੰ ਜਾ ਰਹੇ ਸੀ ਦੋ ਲੇਕਿਨ ਬਾਅਦ ਇਹ ਗੱਲ ਆਈਡੈਂਟੀਫਾਈ ਹੋ ਗਏ। ਕੀ ਕੀ ਚੀਜ਼ ਪਾ ਕੇ ਲੈ ਗਏ? ਇਹ ਬੋਰੀ ਚ ਪਾ ਕੇ ਲੈ ਜਾ ਰਹੇ ਸੀ। ਕੁੜੀ ਨਾਲ ਸੀ ਹੋਜੀ ਲੈ ਕੇ। ਕੁੜੀ ਨਾਲ ਸੀ। ਸਾਜੇ ਬਰਾਦ ਸੀ ਕੁੜੀ ਦਾ ਇਹ ਮਰਿਆ। ਜਿਹਨੂੰ ਮਾਰਿਆ। ਉਹਦਾ ਕਜਨ ਮਦਦ ਚਾਚੇ ਦੇ ਬੈਠਾ ਸੀ ਉਹ। ਇਹ ਪਰਵਾਦ ਤੋਂ ਕੱਲੇ ਲੜਕਾ ਸੀ ਜਿਹਨੂੰ ਮਾਰਿਆ ਹੈ। ਪਹਿਲਾਂ ਪਰ ਹਾਂ ਸੁਣਨ ਹਾਂ ਕੀ ਕਰਦੇ ਕੀ ਕਰੀ ਹੁਣ ਫਰਦਰਾਂ ਦੇ ਜਿਹੜੀ ਹੈਗੇ ਆ ਰੈਸਟ ਕਰ ਲਏ ਨੇ ਫਰਦਰਾਂ ਦਾ ਜੁਰਮਾਨਾ ਲਾਵਾਂਗੇ ਜੁਰਮਾਨਾ ਲੈ ਕੇ ਫਾਜ਼ਲਪੁਰ ਵੀ ਡਿਟੇਲ ਜੀ ਪੁਸ਼ੇਸ਼ ਕਰਾਂਗੇ